ਕਿਹਦੇ ਵਿੱਚ ਆਪਣਾ ਹੈਗਾ ਅੱਜ ਪਹਿਲਾ ਦਿਨ ਕੱਲ ਸਿਰਾਤੀ ਇੱਥੇ ਆਏ ਸੀਗੇ ਤੇ ਅੱਜ ਪਹਿਲਾ ਦਿਨ ਹੈ ਤੇ ਕਹਿੰਦੇ ਗੁਰੂ ਘਰ ਤੋਂ ਸ਼ੁਰੂਆਤ ਕਰਨੀ ਚਾਹੀਦੀ ਹੈ ਤੇ ਆਪਾਂ ਹੁਣ ਦਰਸ਼ਨ ਕਰਨ ਚੱਲੇ ਆਂ ਸਾਊਥ ਹਾਲ ਗੁਰਦੁਆਰਾ ਸਾਹਿਬ ਹੈ ਤੇ ਮਾਰਿਸ ਨਾਲ ਤੁਸੀਂ ਪਹਿਲੇ ਮਿਲੋ ਵਾਰਿਸ ਸਤਿ ਸ਼ਕੰਤ ਸਤਿ ਸ਼ਕੰਤ ਕਰੋ ਸਤਿ ਸ਼ਕਾ ਮਾਰਿਸ ਸਤਿ ਸ਼ਕੰਤ ਕਰੋ ਇਹ ਥੋੜਾ ਵੈਦਰ ਕਰਕੇ ਥੋੜਾ ਜਾਂ ਇਹਨੂੰ ਕੋਲਡ ਹੋ ਗਿਆ ਹੂੰ ਥੋੜਾ ਠੰਡ ਦਾ ਮੌਸਮ ਹੈ ਤੇ ਤਾਂ ਕਰਕੇ ਇਹਨੂੰ ਥੋੜੀ ਜੀ ਠੰਡ ਲੱਗਦੀ ਹੋਈ ਹੈ ਤੇ ਮੈਡੀਸਿਨਸ ਵਗੈਰਾ ਸੀ ਇਹਦੀ ਨਾਲ ਲੈ ਕੇ ਆਏ ਸੀਗੇ। ਤਾਂ ਆਪਾਂ ਗੁਰੂ ਘਰ ਆ ਚੁੱਕੇ ਹਾਂ ਜੋ ਬੋਲੇ ਸੋਨਿਹਾਲ ਸਤ ਸ਼੍ਰੀ ਅਕਾਲ। ਇਹ ਗੁਰੂ ਘਰ ਦੀ ਪਾਰਕਿੰਗ ਹੈ। ਜੀ। ਇਹ ਸਾਰੀਆਂ ਗੱਡੀਆਂ ਫੁੱਲ ਹੈ ਮਤਲਬ ਇੰਨੀ ਸੰਗਤ ਹੋਈ ਜੀ ਅੰਦਰ। ਜੀ ਬਿਲਕੁਲ। ਅੱਛਾ ਜੀ। ਗੁਰਦੁਆਰਾ ਸ਼੍ਰੀ ਗੁਰੂ ਸਿੰਘ ਸਭਾ। ਸਾਉਤੌ ਸਾਉਤਾਲ ਇਹਦੇ ਨਾਲ ਹੀ ਟ੍ਰੇਨ ਸਟੇਸ਼ਨ ਆ ਉੱਥੇ ਪੰਜਾਬੀ ਦੇ ਵਿੱਚ ਲਿਖਿਆ ਆ ਸਾਉਤੌ ਅੱਛਾ ਹੋਰ ਟ੍ਰੇਨ ਸਟੇਸ਼ਨ ਨਹੀਂ ਆ ਇਹਦੇ ਬੱਦਲੇ ਸਭ ਦੁੱਖ ਦੇ ਤਨ ਮਾਇਕੇ ਸਭ ਦੁੱਖ ਦੇ ਖਮੀਆਂ ਤੇਰੇ ਤੇ ਕੱਤ ਸੱਨ ਮਾਨ ਤੇਰਾ ਸਭ ਕਰਤੇਰੇ ਖੰਗੇ ਮਾਂ ਜਾਨ ਦੀਆਂ ਬੁਲੀਆਂ ਬੁਨਿਆਂ ਸੰਗਤਾ